ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸੁਪੁੰਨ ਅਗਨ ਘਟੇ ਸਭ ਤੇਰੇ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਵਾਹ ਵਾਹ gobindsingh ਆਪੇ ਗੁਰ ਚੇਲਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਗੁਰੂ ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਸਤ ਸੰਗਤ ਦੀਆਂ ਅਨਮੋਲ ਘੜੀਆਂ ਨਸੀਬ ਹੋਈਆਂ ਹਨ। ਜਿਸ ਤਰ੍ਹਾਂ ਆਪਾਂ ਇਤਿਹਾਸ ਤੋਂ ਸਾਰੇ ਜਾਣੂ ਹਾਂ, ਜੇ ਆਪਾਂ ਬਹੁਤੇ ਲੰਬੇ ਇਤਿਹਾਸ ਦੀ ਗੱਲ ਨਾ ਕਰੀਏ, ਇਹਨਾਂ 2 ਮਹੀਨਿਆਂ ਦੇ ਵਿੱਚ ਆਉਣ ਵਾਲੇ ਇਤਿਹਾਸ ਦੀ ਗੱਲ ਕਰੀਏ ਤਾਂ ਇਹਨਾਂ 2 ਮਹੀਨਿਆਂ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਵਾਪਰਦੀਆਂ। ਜਿਸ ਤਰ੍ਹਾਂ ਆਪਾਂ ਪਿਛਲੇ ਮਹੀਨੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਨਾਲ ਅਨੇਕਾਂ ਹੀ ਸਿੰਘ ਜੋ ਸ਼ਹੀਦ ਹੋਏ ਹਨ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਹਨ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ। ਤੇ ਜੋ ਜਨਵਰੀ ਦਾ ਮਹੀਨਾ ਹੈ, ਇਸ ਮਹੀਨੇ ਦੇ ਵਿੱਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ gobindsingh ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ। ਜੇ ਆਪਾਂ ਥੋੜ੍ਹੀ ਜਿਹੀ ਗੱਲ ਗੁਰੂ gobindsingh ਜੀ ਮਹਾਰਾਜ ਜੀ ਦੇ ਜੀਵਨ ਦੇ ਬਾਰੇ ਦੇ ਵਿੱਚ ਕਰੀਏ ਤਾਂ ਇਤਿਹਾਸ ਦੇ ਵਿੱਚ ਕੋਈ ਸਾਨੂੰ ਇਹੋ ਜਿਹੀ ਉਦਾਹਰਨ ਨਹੀਂ ਮਿਲਦੀ ਜਿਹੋ ਜਿਹਾ ਗੁਰੂ gobindsingh ਜੀ ਮਹਾਰਾਜ ਜੀ ਨੇ ਆਪਣਾ ਜੀਵਨ ਜਿਉਂ ਕੇ ਦਿਖਾਇਆ ਹੈ। ਤੇ ਜਿਹੜਾ ਇੱਕ ਗਾਡੀ ਰਾਹ, ਇੱਕ ਰਸਤਾ ਸਾਨੂੰ ਗੁਰੂ ਸਾਹਿਬ ਜੀ ਦੇ ਜੀਵਨ ਤੋਂ ਸਾਨੂੰ ਮਿਲਦਾ ਹੈ, ਜੇ ਉਸ ਰਸਤੇ ਨੂੰ ਥੋੜ੍ਹਾ ਬਹੁਤਾ ਵੀ ਆਪਾਂ ਅਪਣਾਉਣ ਦਾ ਯਤਨ ਕਰੀਏ ਤਾਂ ਸਾਡਾ ਮਨੁੱਖਾ ਜਨਮ ਸਫਲਾ ਹੋ ਸਕਦਾ ਹੈ। ਥੋੜ੍ਹਾ ਜਿਹਾ ਆਪਾਂ ਗੁਰੂ ਸਾਹਿਬ ਜੀ ਦੇ ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਦੇ ਵੱਲ, ਇਤਿਹਾਸ ਦੇ ਵੱਲ ਨਿਗਾਹ ਮਾਰੀਏ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਤੋਂ ਲੈ ਕੇ 10ਵੇਂ ਪਾਤਸ਼ਾਹ ਜੀ ਦੇ ਜੀਵਨ ਤੱਕ ਦੋ ਜੰਗਾਂ ਬਰਾਬਰ ਚੱਲਦੀਆਂ ਰਹੀਆਂ, ਇੱਕ ਹਥਿਆਰਾਂ ਦੀ ਜੰਗ ਤੇ ਇੱਕ ਵਿਚਾਰਾਂ ਦੀ ਜੰਗ। ਵਿਚਾਰਾਂ ਦੀ ਜੰਗ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਜੀਵਨ ਤੋਂ ਸ਼ੁਰੂ ਹੋ ਜਾਂਦੀ ਹੈ, ਜਦੋਂ ਸਮੇਂ ਦੇ ਹਾਕਮ ਨੂੰ, ਬਾਬਰ ਨੂੰ, ਉਹ ਉਸਦੇ ਮੂੰਹ ਤੇ ਜਾਬਰ ਕਹਿ ਕੇ ਸੰਬੋਧਨ ਹੁੰਦੇ ਆ ਕਿ ਹੇ ਬਾਬਰ, ਤੂੰ ਜਾਬਰ ਹੈ, ਤੈਨੂੰ ਇਸ ਵਾਸਤੇ ਇਹ ਬਾਦਸ਼ਾਹੀ ਨਹੀਂ ਮਿਲੀ ਸੀ ਕਿ ਤੂੰ ਮਜਲੂਮਾਂ ਦੇ ਉੱਤੇ ਜ਼ੁਲਮ ਕਰੇ, ਤੈਨੂੰ ਬਾਦਸ਼ਾਹੀ ਲੋਕ ਭਲਾਈ ਦੇ ਕੰਮਾਂ ਵਾਸਤੇ ਮਿਲੀ ਸੀ। ਇੱਕੋ ਇੱਕ ਰਹਿਬਰ ਹੋਇਆ ਉਸ ਸਮੇਂ ਦੇ ਵਿੱਚ, ਬਥੇਰੇ ਉਸ ਸਮੇਂ ਧਾਰਮਿਕ ਆਗੂ ਹੋਣਗੇ, ਪਰ ਕਿਸੇ ਦੀ ਇੰਨੀ ਜੁਰਤ ਨਹੀਂ ਪਈ ਕਿ ਉਹ ਬਾਬਰ ਨੂੰ ਮੂੰਹ ਤੇ ਜਾਬਰ। ਤੋਂ ਬਾਅਦ ਛੇਵੇਂ ਪਾਤਸ਼ਾਹੀ ਤੋਂ ਆਪਾਂ ਵੇਖਦੇ ਤਾਂ ਨਾਲ ਦੀ ਨਾਲ ਹਥਿਆਰਾਂ ਦੀ ਜੰਗ ਵੀ ਉਸ ਸਮੇਂ ਤੋਂ ਸ਼ੁਰੂ ਹੋ ਜਾਂਦੀ ਹੈ, ਜੋ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ ਤੱਕ ਵੀ ਹਥਿਆਰਾਂ ਦੀ ਜੰਗ ਕਿਸੇ ਨਾ ਕਿਸੇ ਰੂਪ ਦੇ ਵਿੱਚ, ਬੇਸ਼ੱਕ ਦੀ ਸਾਡੇ ਸਿੰਘ ਬਾਰਡਰਾਂ ਦੇ ਉੱਤੇ ਜਾ ਕੇ ਲੜਦੇ ਹੋਣ, ਬੇਸ਼ੱਕ ਕਿਸੇ ਮਜਲੂਮ ਦੇ ਹੱਕ ਦੇ ਵਿੱਚ ਤਲਵਾਰ ਉਠਾਉਂਦੇ ਹੋਣ, ਇਹ ਹਥਿਆਰਾਂ ਦੀ ਜੰਗ ਤੇ ਵਿਚਾਰਾਂ ਦੀ ਜੰਗ ਨਾਲੋਂ ਨਾਲ ਚੱਲਦੀ ਹੈ। ਆਪਾਂ ਸ਼ਬਦ ਸਰਵਣ ਕੀਤਾ ਸੀ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣਿਆਰੇ, ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਥੋੜੇ ਦਿਨਾਂ ਨੂੰ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਥੋਪਿਆ ਜਾਂਦਾ ਹੈ। ਪਹਾੜੀ ਰਾਜੇ ਜੋ ਗੁਰੂ ਸਾਹਿਬ ਜੀ ਕੋਲੇ ਬੜੀਆਂ ਕੀਮਤੀ ਤੋਹਫੇ ਹਨ, ਜਿਹੜਾ ਕਿ ਅੱਗੇ ਸ਼੍ਰੀਨਗਰ ਦੇ ਰਾਜੇ ਦੀ ਲੜਕੀ ਦੇ ਵਿਆਹ ਦੇ ਵਿੱਚ ਉਹ ਤੋਹਫੇ ਭੇਜਣ ਲੱਗਦਾ, ਤੇ ਉਹ ਪਹਾੜੀ ਰਾਜੇ ਜਿਹੜੇ ਅਜਮੇਰ ਸਿੰਘ ਵਰਗੇ ਤੇ ਹੋਰ ਰਾਜੇ ਕੇਸਰੀ ਚੰਦ ਵਰਗੇ ਆ, ਉਹ ਚਾਹੁੰਦੇ ਆ ਕਿ ਗੁਰੂ ਸਾਹਿਬ ਜੀ ਤੋਂ ਕਿਸੇ ਤਰੀਕੇ ਦੇ ਨਾਲ ਇਹ ਜਿਹੜੇ ਕੀਮਤੀ ਤੋਹਫੇ ਆ ਲੁੱਟ ਲਏ ਜਾਣ। ਤੇ ਉਸ ਸਮੇਂ ਭੰਗਾਣੀ ਦਾ ਜੰਗ ਹੁੰਦਾ ਤਾਂ ਗੁਰੂ ਸਾਹਿਬ ਜੀ ਦੀ ਉਸ ਸਮੇਂ ਜਿੱਤ ਪ੍ਰਾਪਤ ਹੁੰਦੀ ਹੈ 1687 ਦੇ ਵਿੱਚ। ਤੇ ਆਪਾਂ ਗੱਲ ਕਰ ਰਹੇ ਸੀ ਕ੍ਰੋਧ ਦੀ। ਗੁਰੂ ਸਾਹਿਬ ਜੀ ਕਿਸ ਤਰ੍ਹਾਂ ਕ੍ਰੋਧ ਦੇ ਉੱਤੇ ਕਾਬੂ ਪਾਉਂਦੇ ਆ। ਹਜੇ 6 ਮਹੀਨੇ ਹੋਏ ਆ ਭੰਗਾਣੀ ਦੇ ਜੰਗ ਨੂੰ, ਤੇ ਜਦੋਂ ਅਲਫ ਖਾਂ ਪਹਾੜੀ ਰਾਜਿਆਂ ਤੋਂ ਟੈਕਸ ਉਗਰਾਹੁਣ ਵਾਸਤੇ ਆ ਜਾਂਦਾ, ਤੇ ਜਦੋਂ ਪਹਾੜੀ ਰਾਜਿਆਂ ਨੂੰ ਕੋਈ ਕੋਈ ਆਸਰਾ ਨਹੀਂ ਦੀਂਹਦਾ, ਕੋਈ ਨਜ਼ਰ ਆਸਰਾ ਨਹੀਂ ਆਉਂਦਾ, ਤਾਂ ਆਪਸ ਵਿੱਚ ਦੀ ਸਲਾਹ ਕਰਦੇ ਆ ਕਿ ਇਸ ਵੇਲੇ ਕੌਣ ਆ ਸਾਡੀ ਮਦਦ ਕਰਨ ਵਾਲਾ। ਤੇ ਵਿੱਚੋਂ ਹੀ ਕੋਈ ਸਿਆਣਾ ਵਿਦਵਾਨ ਉਹਨਾਂ ਨੂੰ ਕਹਿੰਦਾ ਕਿ ਜੇ ਕੋਈ ਤੁਹਾਡੀ ਮਦਦ ਕਰ ਸਕਦਾ ਤਾਂ ਇਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਤੁਹਾਡੀ ਮਦਦ ਕਰ ਸਕਦਾ ਹੈ। ਤੇ ਰਾਜੇ ਕਹਿੰਦੇ ਸਾਡੀ ਮਦਦ ਕਿਵੇਂ ਕਰ ਦੂਗਾ ਉਹ, ਹਜੇ 6 ਮਹੀਨੇ ਹੋਏ ਆ ਕਿ ਅਸੀਂ ਉੱਤੇ ਚੜ੍ਹ ਕੇ ਗਏ ਸੀ, ਬੇਸ਼ੱਕ ਦੀ ਅਸੀਂ ਉਸ ਜੰਗ ਦੇ ਵਿੱਚ ਹਾਰ ਚੁੱਕੇ ਆ, ਪਰ ਇੰਜ ਕਿਵੇਂ ਹੋ ਸਕਦਾ ਹੈ ਕਿ ਐਡੀ ਛੇਤੀ ਉਹ ਗੱਲ ਨੂੰ ਭੁੱਲ ਜਾਵੇ ਗੁਰੂ ਸਾਹਿਬ, ਸਾਡੇ ਹਮਲੇ ਨੂੰ ਭੁੱਲ ਜਾਵੇ। ਪਰ ਫਿਰ ਵੀ ਉਸ ਵਿਦਵਾਨ ਦੀ ਗੱਲ ਮੰਨ ਕੇ ਉਹ ਆਪਣਾ ਦੂਤ ਭੇਜਦੇ ਆ ਗੁਰੂ ਸਾਹਿਬ ਕੋਲੇ ਕਿ ਗੁਰੂ ਸਾਹਿਬ, ਸਾਥੋਂ ਉਸ ਸਮੇਂ ਗਲਤੀ ਹੋ ਗਈ, ਤੁਹਾਡੇ ਤੇ ਚੜ੍ਹ ਕੇ ਆਏ ਅਸੀਂ, ਇਸ ਸਮੇਂ ਸਾਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਤਾਂ ਗੁਰੂ ਸਾਹਿਬ ਉਸ ਸਮੇਂ ਉਹਨਾਂ ਪਹਾੜੀ ਰਾਜਿਆਂ ਦੀ ਮਦਦ ਕਰਦੇ ਆ ਤੇ ਜਿਹੜਾ ਅਲਫ ਖਾਂ ਚੜ੍ਹ ਕੇ ਆਉਂਦਾ, ਨਦੌਣ ਦਾ ਜੰਗ ਹੁੰਦਾ ਉਸ ਸਮੇਂ, ਤੇ ਉਸ ਜੰਗ ਦੇ ਵਿੱਚ ਅਲਫ ਖਾਂ ਨੂੰ ਸ਼ਿਕਸਤ ਮਿਲਦੀ ਹੈ, ਉਹ ਹਾਰ ਕੇ ਉੱਥੋਂ ਚਲਿਆ ਜਾਂਦਾ ਹੈ। ਇਹ ਹੈ ਕ੍ਰੋਧ ਤੇ ਕਾਬੂ ਪਾਉਣਾ, ਭਾਵ ਮਨ ਦੇ ਵਿੱਚ ਕੋਈ ਕ੍ਰੋਧ ਨਹੀਂ, ਕਾਮ, ਕ੍ਰੋਧ, ਲੋਭ, ਕਿਸੇ ਤਰ੍ਹਾਂ ਦਾ ਲੋਭ ਨਹੀਂ। ਥੋੜ੍ਹਾ ਜਿਹਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੇ ਵੱਲ ਜਾਈਏ। ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਸਾਹਿਬ ਜੀ ਦਾ 1666 ਈਸਵੀ ਦੇ ਵਿੱਚ ਪ੍ਰਕਾਸ਼ ਹੁੰਦਾ ਹੈ ਤੇ ਉਸ ਸਮੇਂ ਹੀ ਪਤਾ ਲੱਗ ਜਾਂਦਾ ਹੈ, ਭੀਖਣ ਸ਼ਾਹ ਵੀ ਜਾਂਦਾ ਗੁਰੂ ਸਾਹਿਬ ਦੇ ਕੋਲੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬਹੁਤ ਮਹਾਨ ਅਵਤਾਰ ਮਾਤਾ ਗੁਜਰੀ ਜੀ ਦੇ ਗ੍ਰਹਿ ਵਿਖੇ ਪ੍ਰਗਟ ਹੋ ਚੁੱਕੇ ਹੈ ਤੇ ਬੜੇ ਬੜੇ ਤੋਹਫੇ ਮਿਲਦੇ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਸਮੇਂ। ਤੇ ਮਾਤਾ ਵੀ ਸ਼ੌਂਕ ਦੇ ਨਾਲ ਗੁਰੂ ਸਾਹਿਬ ਜੀ ਦੇ ਹੱਥਾਂ ਦੇ ਵਿੱਚ ਕੰਗਣ ਪਹਿਨ ਦਿੰਦੀ ਹੈ, ਸਿਉਣੇ ਦੇ ਕੰਗਣ। ਤੇ ਆਪਾਂ ਬਹੁਤਿਆਂ ਨੇ ਪਟਨਾ ਸਾਹਿਬ ਦੇ ਦਰਸ਼ਨ ਕੀਤੇ ਆ, ਉੱਥੇ ਨੇੜੇ ਹੀ ਗੰਗਾ ਦਰਿਆ ਵਗਦਾ ਤੇ ਆਮ ਹੀ ਬੱਚਿਆਂ ਦੇ ਨਾਲ ਖੇਡਦੇ ਖੇਡਦੇ ਗੁਰੂ ਸਾਹਿਬ ਬਾਲ ਅਵਸਥਾ ਦੇ ਵਿੱਚ, ਜਦੋਂ ਉਹਨਾਂ ਦਾ ਨਾਮ ਗੋਬਿੰਦ ਰਾਏ ਹੈ, ਗੰਗਾ ਦੇ ਕਿਨਾਰੇ ਤੇ ਚਲੇ ਜਾਂਦੇ ਆ। ਖੇਡਦੇ ਖੇਡਦੇ ਉਸ ਗੰਗਾ ਨਦੀ ਦੇ ਵਿੱਚ ਆਪਣਾ ਕੰਗਣ ਲਾਹ ਕੇ ਸਿੱਟ ਦਿੰਦੇ ਆ ਤੇ ਨਾਲ ਦੇ ਬੱਚੇ ਉਦੋਂ ਹੀ ਭੱਜਦੇ ਆ ਘਰ ਨੂੰ ਕਿ ਮਾਤਾ ਜੀ, ਗੋਬਿੰਦ ਰਾਏ ਨੇ ਆਪਣਾ ਸਿਉਣੇ ਦਾ ਕੰਗਣ ਹੀ ਨਦੀ ਦੇ ਵਿੱਚ ਸਿੱਟ ਦਿੱਤਾ। ਤੇ ਮਾਤਾ ਜੀ ਵੀ ਉਹਨਾਂ ਦੇ ਨਾਲ ਆਉਂਦੇ ਆ, ਕਹਿੰਦੀ ਬਾਲਕ, ਹੇ ਬੇਟੇ, ਤੁਸੀਂ ਸਿਉਣੇ ਦਾ ਕੰਗਣ ਕਿੱਥੇ ਸਿੱਟ ਦਿੱਤਾ? ਤੇ ਕਹਿੰਦੇ ਉਸ ਸਮੇਂ ਗੋਬਿੰਦ ਰਾਏ ਜੋ ਬਾਲ ਅਵਸਥਾ ਦੇ ਵਿੱਚ ਹਨ, ਦੂਸਰਾ ਕੰਗਣ ਵੀ ਲਾਹ ਕੇ ਦਰਿਆ ਦੇ ਵਿੱਚ ਸਿੱਟ ਦਿੰਦੇ ਆ। ਕਹਿੰਦੇ ਉੱਥੇ ਜੇ ਸਿੱਟਿਆ ਸੀ ਮਾਤਾ। ਮਾਤਾ ਚਲੋ ਜਾਣੂ ਜਾਣ ਹੈ ਕਿ ਇਹ ਤਾਂ ਕੋਈ ਰੱਬੀ ਪੁਰਖ ਹੀ ਹੈ ਜਿਹੜਾ ਬਿਲਕੁਲ ਹੀ ਲਾਲਚ ਨਹੀਂ ਕਰਦਾ। ਤੇ ਜੇ ਆਪਾਂ ਗੁਰੂ ਸਾਹਿਬ ਜੀ ਦਾ ਅਖੀਰਲਾ ਸਮਾਂ ਦੇਖੀਏ ਨਾ, ਜਦੋਂ ਬਹਾਦਰ ਸ਼ਾਹ ਦੱਖਣ ਦਿਸ਼ਾ ਦੇ ਵਿੱਚ ਗੁਰੂ ਸਾਹਿਬ ਜੀ ਦੇ ਨਾਲ ਜਾਂਦਾ ਹੈ, ਤਾਂ ਉਸ ਸਮੇਂ ਇੱਕ ਨਗੀਨਾ ਭੇਟ ਕਰਦਾ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਗੁਰੂ ਸਾਹਿਬ ਉਸ ਨਗੀਨੇ ਦੇ ਵੱਲ ਦੇਖ ਕੇ ਮੁੜ ਕੇ ਉੱਥੇ ਜਿਹੜੀ ਗੋਦਾਵਰੀ ਨਦੀ ਵਗ ਰਹੀ ਹੈ, ਹਜੂਰ ਸਾਹਿਬ ਆਪਾਂ ਦਰਸ਼ਨ ਕੀਤੇ ਆ ਸਾਰਿਆਂ ਨੇ ਹਜੂਰ ਸਾਹਿਬ ਦੇ, ਬਹੁਤਿਆਂ ਨੇ ਆਪਾਂ ਉੱਥੇ ਗਏ ਆ, ਗੋਦਾਵਰੀ ਨਦੀ ਨੇੜੇ ਵਗਦੀ ਹੈ ਤੇ ਨਗੀਨਾ ਘਾਟ ਗੁਰਦੁਆਰਾ ਵੀ ਬਣਿਆ। ਤਾਂ ਗੁਰੂ ਸਾਹਿਬ ਉਸ ਨਗੀਨੇ ਨੂੰ ਦਰਿਆ ਦੇ ਵਿੱਚ ਸਿੱਟ ਦਿੰਦੇ ਆ, ਗੋਦਾਵਰੀ ਨਦੀ ਦੇ ਵਿੱਚ ਸਿੱਟ ਦਿੰਦੇ ਆ। ਬਹਾਦਰ ਸ਼ਾਹ ਬੜਾ ਮਨ ਦੇ ਵਿੱਚ ਸੋਚਦਾ ਹੈ, ਸ਼ਾਇਦ ਗੁਰੂ ਸਾਹਿਬ ਨੇ ਇਹਨੂੰ ਮਾਮੂਲੀ ਪੱਥਰ ਹੀ ਸਮਝਿਆ, ਇਹਨਾਂ ਨੂੰ ਨਹੀਂ ਪਤਾ ਕਿ ਇਹ ਨਗੀਨਾ ਹੈ। ਤੇ ਥੋੜ੍ਹਾ ਮਨ ਦੇ ਵਿੱਚ ਚਲੋ ਉਹਦੇ ਗੁੱਸਾ ਵੀ ਹੈ ਵੀ ਇਹ ਕੀ ਹੋ ਗਿਆ, ਤੇ ਗੁਰੂ ਸਾਹਿਬ ਦੇ ਅੱਗੇ ਰੋਸ ਵੀ ਜ਼ਾਹਰ ਕਰਦਾ ਹੈ, ਗੁਰੂ ਸਾਹਿਬ ਤੁਸੀਂ ਇਹ ਕੀ ਕੀਤਾ, ਸ਼ਾਇਦ ਤੁਹਾਨੂੰ ਪਤਾ ਨਹੀਂ ਇਹ ਨਗੀਨਾ ਸੀ, ਬੜੀ ਹੀ ਕੀਮਤੀ ਇਹ ਧਾਤ ਆ, ਬੜੀ ਕੀਮਤੀ ਵਸਤੂ ਹੈ ਇਹ, ਤੇ ਤੁਸੀਂ ਤਾਂ ਇੱਕ ਪੱਥਰ ਸਮਝ ਕੇ ਇਹਨੂੰ ਨਦੀ ਦੇ ਵਿੱਚ ਸਿੱਟ ਦਿੱਤਾ। ਤਾਂ ਗੁਰੂ ਸਾਹਿਬ ਉਸ ਸਮੇਂ ਬਹਾਦਰ ਸ਼ਾਹ ਨੂੰ ਕਹਿੰਦੇ ਆ, ਬਹਾਦਰ ਸ਼ਾਹ, ਜਿਹੜੀ ਚੀਜ਼ ਕਿਸੇ ਨੂੰ ਭੇਟ ਕਰ ਦਈਏ ਨਾ, ਮੁੜ ਕੇ ਉਹਦੇ ਉੱਤੇ ਹੱਕ ਨਹੀਂ ਜਤਾਈਦਾ ਹੁੰਦਾ। ਇਹ ਤੁਸੀਂ ਸਾਨੂੰ ਭੇਟ ਕਰ ਦਿੱਤੀ, ਹੁਣ ਮੇਰੀ ਮਰਜ਼ੀ ਹੈ ਕਿ ਮੈਂ ਇਹਨੂੰ ਆਪਣੇ ਕੋਲੇ ਰੱਖਾਂ ਜਾਂ ਨਦੀ ਦੇ ਵਿੱਚ ਸਿੱਟਾਂ। ਜੇ ਤੈਨੂੰ ਬਾਹਲਾ ਮਨ ਦੇ ਵਿੱਚ ਹੈ ਨਾ, ਤਾਂ ਜਾ ਉਹ ਨੇੜੇ ਹੀ ਪਿਆ ਦਰਿਆ ਦੇ ਵਿੱਚ, ਨਦੀ ਦੇ ਵਿੱਚ ਉਹ ਤੇਰਾ ਹੀਰਾ ਪਿਆ, ਨਗੀਨਾ ਪਿਆ, ਤੇ ਜਾ ਕੇ ਕੱਢ ਲਾ। ਬਹੁਤ ਇਤਿਹਾਸਕਾਰਾਂ ਨੇ ਇਹ ਲਿਖਿਆ ਕਿ ਜਦੋਂ ਬਹਾਦਰ ਸ਼ਾਹ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਜਾਂਦਾ, ਅੱਜ ਕੱਲ੍ਹ ਤਾਂ ਚਲੋ ਦਰਿਆਵਾਂ ਦੇ ਪਾਣੀ ਜ਼ਿਆਦਾ ਗੰਧਲਾ ਹੋ ਗਏ, ਪੁਰਾਣੇ ਸਮਿਆਂ ਦੇ ਵਿੱਚ ਪਾਣੀ ਇੰਨਾ ਸਾਫ਼ ਹੁੰਦਾ ਸੀਗਾ ਕਿ ਥੱਲੇ ਜਿਹੜੇ ਪਏ ਕੋਈ ਮਾੜੀ ਮੋਟੀ ਵੀ ਚੀਜ਼ ਹੁੰਦੀ ਸੀ ਉਹ ਵੀ ਨਜ਼ਰ ਆ ਜਾਂਦੀ ਸੀ। ਤੇ ਕਹਿੰਦੇ ਬਹਾਦਰ ਸ਼ਾਹ ਜਦੋਂ ਉਹ ਪਾਣੀ ਦੇ ਵਿੱਚ ਵੜਦਾ ਨਾ ਤੇ ਇੰਨੇ ਹੀਰੇ ਉਹਨੂੰ ਨਜ਼ਰ ਆਉਂਦੇ ਆ, ਤਾਂ ਫਿਰ ਉਹ ਆ ਕੇ ਆਪਣੀ ਗਲਤੀ ਮੰਨਦਾ, ਗੁਰੂ ਸਾਹਿਬ ਦੇ ਪੈਰਾਂ ਤੇ ਡਿੱਗ ਪੈਂਦਾ। ਕਿਸੇ ਤਰ੍ਹਾਂ ਦਾ ਲੋਭ ਨਹੀਂ। ਤੇ ਮੋਹ ਦੀ ਗੱਲ ਆਪਾਂ ਕਰੀਏ, ਅੱਜ ਬਹੁਤਿਆਂ ਸਾਡੇ ਪਰਿਵਾਰਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਸੈਟਲ ਹੈ, ਤੇ ਜਦੋਂ ਆਪਾਂ ਵੇਖਦੇ ਹਾਂ ਨਾ ਛੋਟੀਆਂ ਛੋਟੀਆਂ ਰੀਲਾਂ ਜਿਹੀਆਂ ਪਾਉਂਦੇ, ਤੇ ਕਈ ਵਾਰੀ ਤਾਂ ਅਸੀਂ ਵੀ ਨਾਲ ਹੀ ਉਹਨਾਂ ਦੇ ਅੱਖਾਂ ਭਰੇ ਆਉਂਦੇ ਹਾਂ ਜਦੋਂ ਉਹ ਆਪਣੇ ਏਅਰਪੋਰਟ 'ਤੇ ਚੜ੍ਹਾਉਣ ਜਾਂਦੇ ਆ ਜਾਂ ਘਰੋਂ ਤੋਰਨ ਲੱਗਦੇ ਆ ਬੀਬੀਆਂ, ਤੇ ਹੋਰ ਹੀ ਤਰ੍ਹਾਂ ਦੀਆਂ ਰੀਲਾਂ ਜਿਹੀਆਂ ਉੱਥੇ ਮੌਕੇ 'ਤੇ ਫਿੱਟ ਜੇ ਕਰਕੇ ਇਹੋ ਜਿਹੀਆਂ ਛੋਟੇ ਛੋਟੇ ਕਲਿੱਪ ਜਿਹੇ ਬਣਾਈ ਜਾਂਦੇ ਆ ਕਿ ਇਹ ਬੱਚਾ ਹੁਣ ਪਤਾ ਨਹੀਂ ਕਿੰਨੇ ਸਮੇਂ ਨੂੰ ਮਿਲੂਗਾ। ਨਾਲੇ ਸਾਨੂੰ ਪਤਾ ਕਿ ਇਹਨੇ ਸਾਰੇ ਰਸਤੇ ਸਾਨੂੰ ਵੀਡੀਓ ਕਾਲ ਲਾਈ ਰੱਖਣੀ ਹੈ, ਬਸ ਥੋੜ੍ਹਾ ਸਮਾਂ ਜ਼ਰੂਰ ਹੈ ਵੀ ਜਹਾਜ਼ ਦੇ ਵਿੱਚ ਉੱਥੇ ਵੀਡੀਓ ਕਾਲ ਨਹੀਂ ਚੱਲਣੀ, ਜਿੱਥੇ ਵੀ ਏਅਰਪੋਰਟ 'ਤੇ ਇਹਦਾ ਸਟੇਅ ਹੋਊਗਾ ਉੱਥੇ ਵੀ ਵੀਡੀਓ ਕਾਲ 'ਤੇ ਗੱਲ ਹੋਣੀ ਹੈ। ਸਾਡਾ ਤੇ ਗੁਰੂ ਸਾਹਿਬ ਜੀ ਦਾ ਆਹੀ ਫਰਕ ਹੈ, ਅਸੀਂ ਮੋਹ ਦੇ ਜਕੜੇ ਹੋਏ ਹਾਂ। ਮੋਹ ਚਲੋ ਸਾਡੀ ਅਵਸਥਾ ਉਹ ਨਹੀਂ ਬਣ ਸਕਦੀ, ਤੇ ਗੁਰੂ ਸਾਹਿਬ ਜੀ ਨੇ ਮੋਹ ਤਿਆਗਿਆ। ਵੇਖੋ ਆਪਣੇ ਪੁੱਤਰਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਆਪ ਹੱਥੀਂ ਤਿਆਰ ਕਰਕੇ ਤੋਰਦੇ ਆ। ਨਾਲੇ ਪਤਾ ਹੈ ਕਿ ਸਾਹਮਣੇ 10 ਲੱਖ ਦਾ ਘੇਰਾ ਪਿਆ ਹੋਇਆ ਤੇ ਇੱਥੇ ਸ਼ਹੀਦੀ ਲਾਜ਼ਮੀ ਹੈ, ਪਰ ਕੋਈ ਮੋਹ ਨਹੀਂ, ਪੁੱਤਰਾਂ ਦਾ ਮੋਹ ਨਹੀਂ, ਕੋਈ ਲੋਭ ਨਹੀਂ, ਕੋਈ ਮੋਹ ਨਹੀਂ, ਕੋਈ ਲਾਲਚ ਨਹੀਂ। ਤੇ ਇੱਕ ਪੰਜਵਾਂ ਵਿਕਾਰ ਹੈ ਹੰਕਾਰ। 1699 ਵਿਸਾਖੀ ਦੇ ਦਿਹਾੜੇ ਨੂੰ ਯਾਦ ਕਰੀਏ, ਗੁਰੂ ਸਾਹਿਬ ਜਦੋਂ ਖਾਲਸਾ ਸਾਜਨਾ ਕਰਦੇ ਆ, ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ, ਉਦੋਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਆ, ਤੇ ਉਸ ਤੋਂ ਬਾਅਦ ਕੋਈ ਹੰਕਾਰ ਨਹੀਂ। ਆਪ ਨਿਮ ਕੇ ਭਾਈ ਦਇਆ ਸਿੰਘ ਨੂੰ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਨੂੰ ਬੇਨਤੀ ਕਰਦੇ ਆ ਕਿ ਹੁਣ ਮੈਨੂੰ ਵੀ ਇਹ ਅੰਮ੍ਰਿਤ ਦੀ ਦਾਤ ਬਖਸ਼ੋ। ਕਿਸੇ ਤਰ੍ਹਾਂ ਦਾ ਹੰਕਾਰ ਨਹੀਂ, ਕੋਈ ਇਹ ਨਹੀਂ ਵੀ ਮੈਂ ਤੁਹਾਡਾ ਗੁਰੂ ਹਾਂ, ਮੈਂ ਤੁਹਾਡੇ ਅੱਗੇ ਨਿਮ ਕੇ ਕਿਸ ਤਰ੍ਹਾਂ ਅੰਮ੍ਰਿਤ ਲਵਾਂ। ਇਹ ਹੈ ਗੁਰੂ ਸਾਹਿਬ ਜੀ ਦਾ ਜੀਵਨ। ਤੇ ਆਪਾਂ ਇੱਕ ਦੋ ਘਟਨਾਵਾਂ ਗੁਰੂ ਸਾਹਿਬ ਦੇ ਜੀਵਨ ਦੇ ਵਿੱਚੋਂ ਲਵਾਂਗੇ।
ਭਾਈ ਨੰਦ ਲਾਲ ਜੀ ਦਾ ਨਾਮ ਸਾਰਿਆਂ ਨੇ ਆਪਾਂ ਸੁਣਿਆ ਕਿ ਕਿਸ ਤਰ੍ਹਾਂ ਉਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਇੱਕ ਰਤਨ, ਜਿਹਨੂੰ ਕਹਿੰਦੇ ਨੌ ਰਤਨ ਔਰੰਗਜ਼ੇਬ ਦੇ ਹੈ, ਉਹਨਾਂ ਦੇ ਵਿੱਚੋਂ ਇੱਕ ਰਤਨ ਹੈ। ਬੜਾ ਮਹਾਨ ਲਿਖਾਰੀ ਹੋਇਆ, ਬੜਾ ਮਹਾਨ ਵਿਦਵਾਨ ਹੋਇਆ। ਤੇ ਕਿਸ ਤਰ੍ਹਾਂ ਨੰਦ ਲਾਲ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਦੇ ਵਿੱਚ ਆਉਣਾ ਹੁੰਦਾ ਹੈ, ਥੋੜ੍ਹਾ ਜਿਹਾ ਆਪਾਂ ਚੰਦ ਮਾਤਰ ਇਸ ਇਤਿਹਾਸ ਤੋਂ ਜਾਣੀਏ ਕਿ ਭਾਈ ਨੰਦ ਲਾਲ ਜੀ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਦਰਬਾਰ ਦੇ ਵਿੱਚ ਆਉਂਦੇ ਆ। ਕਹਿੰਦੇ ਔਰੰਗਜ਼ੇਬ ਬਾਦਸ਼ਾਹ ਕੋਲੇ ਉਸ ਸਮੇਂ ਕੋਈ ਇੱਕ ਫਾਰਸੀ ਦੀ ਇਹੋ ਜਿਹੀ ਚਿੱਠੀ ਲਿਖੀ ਆਉਂਦੀ ਹੈ, ਫਾਰਸੀ ਦੀ ਭਾਸ਼ਾ ਜੋ ਕਿ ਪੜ੍ਹਨ ਵਾਲੇ ਬਹੁਤ ਵਿਦਵਾਨ ਆ ਉੱਥੇ, ਤੇ ਵੱਖਰੇ ਵੱਖਰੇ ਵਿਦਵਾਨਾਂ ਤੋਂ ਗੁਰੂ ਸਾਹਿਬ ਉੱਥੋਂ ਔਰੰਗਜ਼ੇਬ, ਮਾਫ਼ ਕਰਨਾ, ਔਰੰਗਜ਼ੇਬ ਉਹਨਾਂ ਵੱਖਰੇ ਵੱਖਰੇ ਵਿਦਵਾਨਾਂ ਤੋਂ ਪੜ੍ਹਾ ਕੇ ਵੀ ਵੇਂਹਦਾ ਕਿ ਮੈਨੂੰ ਪੜ੍ਹ ਕੇ ਦੱਸੋ, ਸਹੀ ਅਰਥ ਕਰਕੇ ਦੱਸੋ ਇਹਦੇ ਵਿੱਚ ਲਿਖਿਆ ਕੀ ਹੈ। ਪਰ ਕੋਈ ਵੀ ਵਿਦਵਾਨ ਉਸ ਚਿੱਠੀ ਦੇ ਸਹੀ ਅਰਥ ਨਹੀਂ ਕਰ ਸਕਦਾ ਤੇ ਉਹ ਫਿਰ ਔਰੰਗਜ਼ੇਬ ਚਿੱਠੀ ਫੜਾਉਂਦਾ ਹੈ ਭਾਈ ਨੰਦ ਲਾਲ ਨੂੰ। ਉਸ ਸਮੇਂ ਭਾਈ ਨੰਦ ਲਾਲ ਦੀ ਡਿਊਟੀ ਕੀ ਹੈ? ਔਰੰਗਜ਼ੇਬ ਦੇ ਪੁੱਤਰ ਜਿਹਨੂੰ ਮੁਅੱਜ਼ਮ ਕਿਹਾ ਜਾਂਦਾ ਹੈ, ਉਹਨੂੰ ਪੜ੍ਹਾਉਣ 'ਤੇ ਉਹਦੀ ਡਿਊਟੀ ਹੈ, ਉਹਨੂੰ ਤਾਲੀਮ ਦਿੰਦਾ, ਸਿੱਖਿਆ ਦਿੰਦਾ ਹੈ ਉਸ ਸਮੇਂ ਭਾਈ ਨੰਦ ਲਾਲ। ਤੇ ਜਦੋਂ ਭਾਈ ਨੰਦ ਲਾਲ ਨੂੰ ਉਹ ਚਿੱਠੀ ਪੜ੍ਹਨ ਵਾਸਤੇ ਦਿੱਤੀ ਜਾਂਦੀ ਹੈ ਤਾਂ ਔਰੰਗਜ਼ੇਬ ਜਿਹੜੇ ਉਹ ਅਰਥ ਸੁਣਦਾ ਭਾਈ ਨੰਦ ਲਾਲ ਪਾਸੋਂ, ਉਹ ਅਰਥ ਸੁਣ ਕੇ ਆਸ਼ਸ਼ ਕਰ ਉੱਠਦਾ, ਕਹਿੰਦਾ ਵਾਹ ਕਮਾਲ ਅਰਥ ਕੀਤੇ ਹੈ, ਇਹ ਤੇ ਅਰਥ ਮੈਂ ਵੀ ਨਹੀਂ ਕਰ ਸਕਦਾ, ਕਿਉਂਕਿ ਔਰੰਗਜ਼ੇਬ ਆਪ ਬੜਾ ਅਰਬੀ ਫਾਰਸੀ ਦਾ ਮਾਹਰ ਹੈ। ਤੇ ਆਪ ਦੇ ਅਹਿਲਕਾਰਾਂ ਨੂੰ ਕਹਿੰਦਾ ਕੌਣ ਹੈ ਇਹ? ਉਹ ਕਹਿੰਦੇ ਜੀ ਹਿੰਦੂ ਹੈ, ਆਪਣੇ ਸਾਹਿਬਜ਼ਾਦੇ ਨੂੰ ਇਹ ਮੁਅੱਜ਼ਮ ਨੂੰ ਇਹ ਪੜ੍ਹਾਉਣ ਦਾ ਕੰਮ ਕਰਦਾ, ਉਹਨੂੰ ਸਿੱਖਿਆ ਦਿੰਦਾ। ਕਹਿੰਦਾ ਇਹ ਨਹੀਂ ਹੋ ਸਕਦਾ, ਚਾਹੇ ਤਾਂ ਇਹਨੂੰ ਮੁਸਲਮਾਨ ਬਣਾ ਲਵੋ, ਬੇਸ਼ੱਕ ਦੀ ਇਹਦਾ ਸਿਰ ਕਲਮ ਕਿਉਂ ਨਾ ਕਰਨਾ ਪਵੇ, ਪਰ ਇਹ ਹਿੰਦੂ ਨਹੀਂ ਰਹਿਣਾ ਚਾਹੀਦਾ। ਐਡਾ ਵਿਦਵਾਨ ਦਾ ਕੰਮ ਹਿੰਦੂ ਧਰਮ ਦੇ ਵਿੱਚ ਕਿ ਹੋਣਾ ਚਾਹੀਦਾ। ਤੇ ਜਿਹੜਾ ਬਾਅਦ ਦੇ ਵਿੱਚ ਬਹਾਦਰ ਸ਼ਾਹ ਬਣਦਾ ਮੁਅੱਜ਼ਮ, ਉਹਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਂਦਾ। ਜਦੋਂ ਭਾਈ ਨੰਦ ਲਾਲ ਉਹਨੂੰ ਪੜ੍ਹਾਉਣ ਵਾਸਤੇ ਆਉਂਦੇ ਹੈ ਤਾਂ ਉਸ ਸਮੇਂ ਉਹ ਮੁਅੱਜ਼ਮ ਔਰੰਗਜ਼ੇਬ ਦਾ ਬੇਟਾ ਭਾਈ ਨੰਦ ਲਾਲ ਦੇ ਨਾਲ ਗੱਲ ਸਾਂਝੀ ਕਰਦਾ ਕਿ ਮੈਂ ਸੁਣਿਆ ਕਿ ਜਾਂ ਤਾਂ ਤੁਹਾਨੂੰ ਮੁਸਲਮਾਨ ਬਣਾਇਆ ਜਾਵੇਗਾ ਤੇ ਜਾਂ ਤੁਹਾਡਾ ਸਿਰ ਕਲਮ ਕਰ ਦਿੱਤਾ ਜਾਵੇਗਾ। ਤੇ ਭਾਈ ਨੰਦ ਲਾਲ ਕਹਿੰਦੇ ਮੈਂ ਮੁਸਲਮਾਨ ਵੀ ਨਹੀਂ ਬਣਨਾ ਚਾਹੁੰਦਾ ਤੇ ਮੌਤ ਤੋਂ ਤਾਂ ਸਾਰਿਆਂ ਨੂੰ ਡਰ ਲੱਗਦਾ ਹੈ, ਕੋਈ ਇਹੋ ਜਿਹੀ ਜਗ੍ਹਾ ਹੈ ਜਿੱਥੇ ਮੈਂ ਸੁਰੱਖਿਅਤ ਰਹਿ ਸਕਦਾ? ਤਾਂ ਉਸ ਸਮੇਂ ਕਹਿੰਦੇ ਬਹਾਦਰ ਸ਼ਾਹ, ਜੋ ਉਸ ਸਮੇਂ ਉਹਦਾ ਨਾਮ ਮੁਅੱਜ਼ਮ ਹੈ, ਤੇ ਉਹ ਕਹਿੰਦਾ ਇੱਕੋ ਹੀ ਇੱਕ ਜਗ੍ਹਾ ਹੈ, ਉਹ ਹੈ ਅਨੰਦਪੁਰ ਸਾਹਿਬ। ਜੇ ਤੂੰ ਗੁਰੂ ਗੋਬਿੰਦ ਸਿੰਘ ਜੀ ਸ਼ਰਨ ਦੇ ਵਿੱਚ ਜਾ ਪਾਵੇਂ ਤਾਂ ਉੱਥੇ ਤੇਰਾ ਬਚਾਅ ਹੋ ਸਕਦਾ, ਉੱਥੇ ਤੇਰਾ ਧਰਮ ਵੀ ਤਬਦੀਲ ਨਹੀਂ ਕੀਤਾ ਜਾਵੇਗਾ। ਤੇ ਇਸ ਤਰ੍ਹਾਂ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਆ ਜਾਂਦੇ ਆ। ਲੰਮਾ ਸਮਾਂ ਸੇਵਾ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਵੀ ਉਹਨਾਂ ਨੂੰ ਆਪਣੇ ਉਹਨਾਂ ਜਿਹੜੇ 52 ਕਵੀ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ੁਮਾਰ ਕਰ ਲੈਂਦੇ ਆ। ਇੱਕ ਦਿਨ ਕੀ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਸੇ ਦਰਿਆ ਦੇ ਕਿਨਾਰੇ ਤੇ ਸੈਰ ਕਰਨ ਨਿਕਲਦੇ ਆ, ਨਾਲ ਕੁਝ ਸਿੰਘ ਹੈ, ਨਾਲ ਭਾਈ ਨੰਦ ਲਾਲ ਜੀ ਵੀ ਹੈ। ਗੁਰੂ ਸਾਹਿਬ ਆਪਣੀ ਮੌਜ ਦੇ ਵਿੱਚ ਤੁਰੇ ਜਾ ਰਹੇ ਆ। ਜਾਂਦੇ ਜਾਂਦੇ ਇੱਕ ਪੱਥਰ ਚੱਕਦੇ ਆ ਛੋਟਾ ਜਿਹਾ ਤੇ ਦਰਿਆ ਦੇ ਵਿੱਚ ਸੁੱਟ ਦਿੰਦੇ ਆ। ਨਾਲ ਦੇ ਸਿੰਘ ਨੂੰ ਪੁੱਛਦੇ ਆ, ਖਾਲਸਾ ਜੀ ਦੱਸੋ ਉਹ ਪੱਥਰ ਕਿਉਂ ਡੁੱਬਿਆ? ਤੇ ਉਹ ਸਿੰਘ ਕਹਿੰਦਾ, ਗੁਰੂ ਸਾਹਿਬ ਪੱਥਰ ਭਾਰਾ ਹੁੰਦਾ ਹੈ, ਲੱਕੜ ਹੌਲੀ ਹੁੰਦੀ ਹੈ, ਲੱਕੜ ਪਾਣੀ ਦੇ ਉੱਤੇ ਤਰ ਜਾਂਦੀ ਹੈ, ਪੱਥਰ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਇਸ ਕਰਕੇ ਡੁੱਬ ਗਿਆ ਪੱਥਰ ਪਾਣੀ ਦੇ ਵਿੱਚ। ਗੁਰੂ ਸਾਹਿਬ ਥੋੜ੍ਹੀ ਵਾਟ ਹੋਰ ਜਾਂਦੇ ਆ, ਇੱਕ ਪੱਥਰ ਹੋਰ ਚੱਕ ਕੇ ਪਾਣੀ ਦੇ ਵਿੱਚ ਸੁੱਟਦੇ ਆ। ਦੂਸਰੇ ਸਿੰਘ ਨੂੰ ਪੁੱਛਦੇ ਆ, ਦੱਸ ਭਾਈ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬਿਆ? ਉਹ ਮਨ ਦੇ ਵਿੱਚ ਸੋਚਦਾ ਹੈ ਵੀ ਗੁਰੂ ਸਾਹਿਬ ਨੂੰ ਹੁਣ ਕੀ ਜਵਾਬ ਦਈਏ, ਇਹ ਤਾਂ ਸਾਰੇ ਹੀ ਜਾਣਦੇ ਆ ਕਿ ਪੱਥਰ ਨੇ ਤਾਂ ਪਾਣੀ ਦੇ ਵਿੱਚ ਡੁੱਬਣਾ ਹੀ ਡੁੱਬਣਾ ਹੁੰਦਾ, ਪਰ ਫਿਰ ਵੀ ਪਤਾ ਨਹੀਂ ਗੁਰੂ ਸਾਹਿਬ ਜੀ ਦੀ ਕੀ ਮੌਜ ਹੈ, ਗੁਰੂ ਸਾਹਿਬ ਪਤਾ ਨਹੀਂ ਕਿਉਂ ਵਾਰ-ਵਾਰ ਪੁੱਛ ਲੈਂਦੇ ਆ। ਤੇ ਇਹੀ ਸਾਰਿਆਂ ਦਾ ਜਵਾਬ ਹੁੰਦਾ। ਤਿੰਨ ਚਾਰ ਸਿੰਘਾਂ ਨੂੰ ਪੁੱਛਦੇ ਆ ਕਿ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬਿਆ, ਸਾਰਿਆਂ ਦਾ ਜਵਾਬ ਇੱਕੋ ਹੀ ਹੁੰਦਾ ਹੈ। ਤੇ ਫਿਰ ਵਾਰੀ ਆਉਂਦੀ ਆ ਭਾਈ ਨੰਦ ਲਾਲ ਜੀ ਦੀ। ਕਿੱਡੀ ਉੱਚੀ ਸੋਚ ਆ ਉਹਨਾਂ ਦੀ। ਤੇ ਜਦੋਂ ਗੁਰੂ ਸਾਹਿਬ ਪੁੱਛਦੇ ਆ, ਭਾਈ ਨੰਦ ਲਾਲ ਦੱਸੋ ਉਹ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬਿਆ? ਤਾਂ ਭਾਈ ਨੰਦ ਲਾਲ ਜੀ ਦੀਆਂ ਕਹਿੰਦੇ ਅੱਖਾਂ ਭਰ ਆਈਆਂ। ਨੰਦ ਲਾਲ ਅੱਖਾਂ ਕਿਉਂ ਭਰੀਆਂ? ਗੱਲ ਕੀ ਹੈ? ਗੁਰੂ ਸਾਹਿਬ ਗੱਲ ਕੀ ਹੋਣੀ ਸੀ, ਸਿੱਧੀ ਜਿਹੀ ਗੱਲ ਹੈ, ਜਿਹੜਾ ਤੁਹਾਡੇ ਹੱਥ ਦੇ ਵਿੱਚੋਂ ਛੁੱਟ ਗਿਆ ਨਾ ਉਹਨੇ ਡੁੱਬਣਾ ਹੀ ਡੁੱਬਣਾ ਇੱਕ ਦਿਨ, ਹੋਰ ਗੱਲ ਕੀ ਹੋਣੀ ਸੀ। ਆਓ ਗੁਰੂ ਨੂੰ ਬਾਂਹ ਫੜਾਈਏ, ਕਿਤੇ ਇਹ ਨਾ ਹੋ ਜੇ ਅਸੀਂ ਵੀ ਡੁੱਬ ਜਾਈਏ। ਜਿਹੜਾ ਗੁਰੂ ਨੂੰ ਬਾਂਹ ਫੜਾ ਦਿੰਦਾ ਨਾ, ਗੁਰੂ ਆਪ ਬਾਂਹ ਫੜਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਤਾਂ ਕਰੋੜਾਂ ਕਦਮ ਚੱਕ ਕੇ ਸਾਡੇ ਵੱਲ ਆ ਰਿਹਾ ਹੈ, ਪਰ ਇੱਕ ਕਦਮ ਉਹਦੇ ਵੱਲ ਪੁੱਟ ਕੇ ਤਾਂ ਸਹੀ, ਆਪਣੇ ਜੀਵਨ ਨੂੰ ਸਵਾਰੀਏ। ਇੱਕ ਹੋਰ ਛੋਟੀ ਜਿਹੀ ਘਟਨਾ ਸਾਂਝੀ ਕਰਕੇ ਆਪਾਂ ਸਮਾਪਤੀ ਕਰ ਦੇਣੀ ਹੈ। ਗੁਰੂ ਸਾਹਿਬ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਆ ਆਪਣੀ ਮੌਜ ਦੇ ਵਿੱਚ, ਨਾਲ ਕੁਝ ਸਿੰਘ ਹੈ ਤੇ ਸਾਹਮਣੇ ਤੋਂ ਇੱਕ ਅਚਾਨਕ ਉਹਨਾਂ ਨੂੰ ਅਰਥੀ ਨਜ਼ਰ ਆਉਂਦੀ ਹੈ। ਗੁਰੂ ਸਾਹਿਬ ਰੁਕ ਜਾਂਦੇ ਆ, ਆਪਣੇ ਇੱਕ ਸਿੰਘ ਨੂੰ ਭੇਜਦੇ ਆ, ਕਹਿੰਦੇ ਜਾ ਸਿੰਘਾ ਪਤਾ ਕਰਕੇ ਆ ਕੌਣ ਸੀ ਜਿਹੜਾ ਚੜ੍ਹਾਈ ਕਰ ਗਿਆ। ਸਿੰਘ ਉਹ ਜਾਂਦਾ ਤੇ ਜਾ ਕੇ ਫਿਰ ਗੁਰੂ ਸਾਹਿਬ ਜੀ ਨੂੰ ਆ ਕੇ ਖਬਰ ਦਿੰਦਾ, ਗੁਰੂ ਸਾਹਿਬ ਇਹ ਫਲਾਨਾ ਸਿਉਂ ਸੀ, ਫਲਾਣੇ ਪਿੰਡ ਦਾ ਰਹਿਣ ਵਾਲਾ ਸੀ, ਇਹ ਰਾਤ ਚੜ੍ਹਾਈ ਕਰ ਗਿਆ, ਬਜ਼ੁਰਗ ਅਵਸਥਾ ਹੀ ਸੀ, ਕੋਈ ਬਹੁਤਾ ਜਵਾਨ ਨਹੀਂ ਸੀਗਾ, ਇਸ ਕਰਕੇ ਇਹਦੀ ਮੌਤ ਹੋ ਗਈ ਰਾਤ, ਤੇ ਹੁਣ ਇਹਦਾ ਸੰਸਕਾਰ ਕਰਨ ਚੱਲੇ ਆ। ਤੇ ਗੁਰੂ ਸਾਹਿਬ ਉੱਥੇ ਮੁਸਕਰਾਉਂਦੇ ਆ ਥੋੜ੍ਹਾ, ਪਰ ਸਿੱਖਾਂ ਦੀ ਕੋਈ ਸਮਝ ਦੇ ਵਿੱਚ ਨਹੀਂ ਆਉਂਦੇ। ਫੇਰ ਵੀ ਚਲੋ ਸਿੱਖ ਪੁੱਛ ਲੈਂਦੇ ਆ, ਗੁਰੂ ਸਾਹਿਬ ਚੜ੍ਹਾਈ ਕਰ ਗਿਆ ਕੋਈ ਕਿਸੇ ਪਰਿਵਾਰ ਦਾ ਮੈਂਬਰ, ਤੁਸੀਂ ਮੁਸਕਰਾ ਰਹੇ ਹੋ, ਸਾਡੀ ਕੋਈ ਗੱਲ ਸਮਝ ਦੇ ਵਿੱਚ ਨਹੀਂ ਆਈ, ਕਾਰਨ ਕੀ ਹੈ ਮੁਸਕਰਾਉਣ ਦਾ? ਗੁਰੂ ਸਾਹਿਬ ਕਹਿੰਦੇ ਗੱਲ ਹੀ ਮੁਸਕਰਾਉਣ ਵਾਲੀ ਹੈ, ਗੱਲ ਹੀ ਹੱਸਣ ਵਾਲੀ ਹੈ। ਕਹਿੰਦੇ ਗੁਰੂ ਸਾਹਿਬ ਇਹ ਕੀ ਗੱਲ ਹੋਈ, ਹੱਸਣ ਵਾਲੀ ਕਿਹੜੀ ਗੱਲ ਹੈ? ਕਹਿੰਦਾ ਹੱਸਣ ਵਾਲੀ ਗੱਲ ਹੀ ਹੈ, ਕਿੰਨਾ ਸਮਾਂ ਹੋ ਗਿਆ ਇਹਨੂੰ ਮਰੇ ਨੂੰ, ਹਜੇ ਤੱਕ ਘਰ ਦੇ ਵਿੱਚ ਹੀ ਰੱਖੀ ਬੈਠੇ ਆ। ਉਹ ਸਿੰਘ ਅਚਾਨਕ ਅਚਰਜ ਦੇ ਵਿੱਚ ਚਲੇ ਜਾਂਦੇ, ਕਹਿੰਦੇ ਗੁਰੂ ਸਾਹਿਬ ਇਹ ਰਾਤ ਹੀ ਮਰਿਆ, ਇਹ ਤੁਹਾਨੂੰ ਭੁਲੇਖਾ ਲੱਗਿਆ, ਮੈਂ ਤੁਹਾਨੂੰ ਦੱਸਿਆ ਨਾ ਰਾਤ ਹੀ ਮਰਿਆ, ਇਹ ਕੋਈ ਲੰਮਾ ਸਮਾਂ ਨਹੀਂ ਹੋਇਆ। ਗੁਰੂ ਸਾਹਿਬ ਫਿਰ ਉੱਥੇ ਕਹਿੰਦੇ ਆ, ਕਬਹੂ ਨਾ ਤੇਗ ਫੜ ਜੰਗ ਮੇ ਲੜ ਹੈ, ਦੀਨ ਦੁਖੀ ਕੀ ਸੇਵ ਨਾ ਕਰ ਹੈ। ਕਹਿੰਦਾ ਮੈਂ ਨਹੀਂ ਦੇਖਿਆ ਕਦੇ ਇਹ ਮਨੁੱਖ ਕਿਤੇ ਦੀਨ ਦੁਖੀ ਦੀ ਸੇਵਾ ਕਰਦਾ ਹੋਵੇ ਜਾਂ ਜੰਗੇ ਮੈਦਾਨ ਦੇ ਵਿੱਚ ਕਿਤੇ ਜ਼ੁਲਮ ਦੇ ਖਿਲਾਫ ਜੂਝਿਆ ਹੋਵੇ। ਜਦੋਂ ਇਹਨੇ ਕਿਤੇ ਜੰਗ ਦੇ ਮੈਦਾਨ ਦੇ ਵਿੱਚ ਕੋਈ ਜੂਝਿਆ ਨਹੀਂ, ਕਿਤੇ ਦੀਨ ਦੁਖੀ ਦੀ ਸੇਵਾ ਨਹੀਂ ਕੀਤੀ, ਇਹ ਤਾਂ ਉਸ ਦਿਨ ਹੀ ਮਰ ਗਿਆ ਸੀਗਾ ਜਦੋਂ ਇਹ ਗੱਭਰੂ ਹੋ ਗਿਆ ਸੀ, ਜਦੋਂ ਇਹਨੇ ਜਵਾਨੀ ਦਾ ਸਹੀ ਫਾਇਦਾ ਨਹੀਂ ਲਿਆ। ਇਹ ਤਾਂ ਮਰਿਆਂ ਦੇ ਸਮਾਨ ਹੀ ਹੈ। ਇਸ ਤਰ੍ਹਾਂ ਭਾਈ ਜੇ ਸਾਨੂੰ ਮਨੁੱਖਾ ਸਰੀਰ ਮਿਲਿਆ ਨਾ, ਜਿਉਂਦੇ ਜੀ ਨਹੀਂ ਮਰਨਾ। ਬਸ ਆਪਾਂ ਪੜ੍ਹਦੇ ਹਾਂ ਨਾ, ਸੁਣਦੇ ਵੀ ਆ ਰਹੇ ਹਾਂ ਕਿ ਜ਼ਮੀਰ ਦਾ ਮਰ ਜਾਣਾ ਹੀ ਮੌਤ ਹੈ, ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਆਪਣੀਆਂ ਜ਼ਮੀਰਾਂ ਜਿਉਂਦੀਆਂ ਰੱਖੀਏ। ਤੇ ਅੱਜ ਜਿੰਦਾ ਜ਼ਮੀਰ ਲਈ ਆਪਾਂ ਵੇਖਦੇ ਹਾਂ, ਭਾਈ ਡੱਲੇਵਾਲ ਵੀ ਉੱਥੇ ਡਟਿਆ ਬੈਠਾ ਨਾ ਬਾਰਡਰ ਤੇ। ਇਹ ਆ ਜਿੰਦਾ ਜ਼ਮੀਰਾਂ ਵਾਲੇ ਜਿਹੜੇ ਡਟਦੇ ਆ ਜ਼ੁਲਮ ਦੇ ਖਿਲਾਫ। ਹੋਰ ਵੀ ਬਥੇਰੇ ਆ ਜਿਨ੍ਹਾਂ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਬੜਾ ਧੱਕਾ ਹੋ ਰਿਹਾ। ਆਪਾਂ ਹੁਣ ਪਿੱਛੇ ਜੇ ਗੱਲ ਕਰੀਏ ਕਰੋਨਾ ਦੇ ਵਿੱਚ ਕਿੰਨੇ ਵਪਾਰੀ ਵੀ ਇਹੋ ਜਿਹੇ ਤਰ੍ਹਾਂ ਦੇ ਮਰ ਗਏ ਆ, ਲੋਕਡਾਊਨ ਦੇ ਵਿੱਚ ਘਾਟੇ ਪੈ ਗਏ। ਹੋਰ ਵੀ ਕਈ ਤਰ੍ਹਾਂ ਦੇ ਘਾਟੇ ਜਿਹੜੇ ਹੁਣ ਸਰਕਾਰ ਦੀਆਂ ਨੀਤੀਆਂ ਦੇ ਵਿੱਚ ਪਈ ਜਾਂਦੇ ਆ, ਪਰ ਕਿੰਨੇ ਕੁ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਇਹ ਕਿਸੇ ਕਿਸੇ ਦੇ ਹੀ ਹਿੱਸੇ ਆਉਂਦਾ। ਆਓ ਗੁਰੂ ਤੋਂ ਬਖਸ਼ਿਸ਼ਾਂ ਲਈਏ, ਗੁਰੂ ਦੇ ਵੱਲ ਕਦਮ ਪੱਟੀਏ। ਇਹ ਜਿਹੜੇ ਦਿਨ ਮਨਾਉਂਦੇ ਆ ਆਪਾਂ, ਮੁਬਾਰਕ ਹੈ। ਦਿਨ ਤਾਂ ਆਈ ਜਾਣੇ ਆ, ਨਵਾਂ ਸਾਲ ਚੜ੍ਹ ਗਿਆ, ਅੱਜ 2024 ਲੰਘ ਗਿਆ, ਪਰ ਆਪਾਂ 25 ਦੇ ਵਿੱਚ ਨਵਾਂ ਕੀ ਕਰਨਾ ਹੈ? ਬਸ ਇਕੱਲੀਆਂ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਵਧਾਈਆਂ ਹੀ ਦੇਣੀਆਂ ਕਿ ਕੁਛ ਨਵਾਂ ਵੀ ਕਰਨ ਦਾ ਸੋਚਿਆ ਹੈ। ਜੋ 2024 ਦੇ ਵਿੱਚ ਸਾਥੋਂ ਗਲਤੀਆਂ ਹੋਈਆਂ, ਕੋਸ਼ਿਸ਼ ਕਰੀਏ ਕਿ ਉਹਨੀਆਂ ਗਲਤੀਆਂ ਨੂੰ ਦੁਬਾਰਾ ਨਹੀਂ ਦੁਹਰਾਉਣਾ। ਕਹਿੰਦੇ ਹੁੰਦੇ ਆ ਨਾ, ਪਰ ਉਹੀ ਗਲਤੀਆਂ ਦੁਹਰਾਈ ਜਾਣੀਆਂ, ਇਹ ਸਿਆਣਪ ਦਾ ਕੰਮ ਨਹੀਂ, ਮਨੁੱਖਾਂ ਵਾਲੇ ਕੰਮ ਨਹੀਂ। ਤੇ 2025 ਦੇ ਵਿੱਚ ਹੁਣ ਆਪਾਂ ਕੁਛ ਨਵਾਂ ਕਰੀਏ। ਜੇ ਕਿਸੇ ਵੀਰ ਭੈਣ ਨੇ ਹਜੇ ਤੱਕ ਗੁਰੂ ਦਾ ਲੜ ਜਾਂ ਗੁਰੂ ਦੇ ਲੜ ਨਹੀਂ ਲੱਗਿਆ, ਜਿਹਨੂੰ ਆਪਾਂ ਕਹਿੰਦੇ ਆ ਵੀ ਸਹਿਜ ਪਾਠ ਆਰੰਭ ਨਹੀਂ ਕੀਤਾ, ਪਹਿਲਾਂ ਸ਼ੁਰੂਆਤ ਕਰੀਏ। ਕਿਸੇ ਨੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕੀਤਾ, ਜਪਜੀ ਸਾਹਿਬ ਦਾ ਪਾਠ ਆਰੰਭ ਕਰੀਏ। ਉਸ ਤੋਂ ਬਾਅਦ ਨਿਤਨੇਮ ਆਰੰਭ ਕਰੀਏ ਤੇ ਹੌਲੀ ਹੌਲੀ ਸਹਿਜ ਪਾਠ ਵੀ ਕਰੀਏ। ਇਸ ਤਰ੍ਹਾਂ ਨਵਾਂ ਕੁਛ ਕਰੀਏ। ਜੇ ਨਵਾਂ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ, ਪੁਰਾਣੀਆਂ ਗਲਤੀਆਂ ਤੋਂ ਕੁਛ ਸਿੱਖਾਂਗੇ, ਤਾਂ ਫੇਰ ਤਾਂ ਸਾਡੇ ਵਾਸਤੇ ਨਵਾਂ ਸਾਲ ਵੀ ਹੈ, ਨਹੀਂ ਤਾਂ ਕੁਛ ਨਹੀਂ ਬਦਲਦਾ। ਆਪਾਂ ਵੀ ਉਹੀ ਹੈ, ਸੰਸਾਰ ਵੀ ਉਹੀ ਹੈ ਜੋ ਕੁਛ ਪਹਿਲਾਂ।
ਨਵੇਂ ਸਾਲ ਤੇ ਆਪਾਂ ਸਾਰੇ ਜੁੜ ਬੈਠੇ ਆ, ਗੁਰਮਤਿ ਵਿਚਾਰਾਂ ਹੋਈਆਂ, ਗੁਰਬਾਣੀ ਸ਼ਬਦ ਦਾ ਕੀਰਤਨ ਹੋਇਆ, ਹੁਣ ਰਹਿਰਾਸ ਸਾਹਿਬ ਜੀ ਦੇ ਪਾਠ ਕਰਾਂਗੇ ਤੇ ਇਸ ਦੇ ਨਾਲ ਹੀ ਆਪਾਂ ਸੋਚੀਏ ਵੀ ਅੱਜ ਆ ਸਾਡੀ ਨਵੇਂ ਸਾਲ ਦੀ ਆਰੰਭਤਾ ਹੋ ਗਈ ਤੇ ਹੁਣ ਅੱਗੋਂ ਅੱਗੇ ਵਧਣਾ ਆਪਾਂ। ਗੁਰੂ ਦੇ ਜੋ ਆਪਾਂ ਨੂੰ ਮਿਲਿਆ ਹੋਇਆ ਸਿਧਾਂਤ ਹੈ, ਉਹਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ। ਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ, ਉਪਦੇਸ਼ ਨੂੰ ਦ੍ਰਿੜ ਕਰੀਏ ਤੇ ਆਪਣੇ ਲੋਕ ਸੁਖੀ ਤੇ ਪਰਲੋਕ ਸੁਹੇਲੇ ਕਰੀਏ। ਜਿੰਨੀਆਂ ਵੀ ਸੰਗਤਾਂ ਭਾਈ ਰਣਜੀਤ ਸਿੰਘ ਜੀ ਦੇ ਗ੍ਰਹਿ ਵਿਖੇ ਆਈਆਂ ਹਨ, ਸਤ ਸੰਗਤ ਕੀਤੀ ਹੈ, ਸਾਰਿਆਂ ਦੀਆਂ ਸ਼ੁਭ ਭਾਵਨਾਵਾਂ ਗੁਰੂ ਸਾਹਿਬ ਆਪ ਪੂਰਨ ਕਰਨ ਵਾਲੇ ਹਨ, ਪੂਰੀਆਂ ਕਰਦੇ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।